ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਸਾਰੇ ਠੀਕ ਠਾਕ ਹੋਵੋਗੇ। ਤੇ ਹਾਜ਼ਰ ਹਾਂ ਆਪਾਂ ਲੈ ਕੇ ਨਵੀਂ ਵੀਡੀਓ। ਤੇ ਆਪਣੀ ਵੀਡੀਓ ਤੁਹਾਨੂੰ ਪਤਾ ਹੀ ਆ ਵੀ ਹੁੰਦੀ ਆ ਇਟਲੀ ਦੇ ਪੇਪਰਾਂ ਬਾਰੇ, ਇਟਲੀ ਦੀ ਜਿਹੜੀ ਐਮੀਗ੍ਰੇਸ਼ਨ ਆ, ਜਿਹੜੇ ਵੀਰ ਭੈਣਾਂ ਨੇ ਇਟਲੀ ਆਉਣਾ ਉਹਨਾਂ ਲਈ, ਜਾਂ ਜਿਹੜੇ ਆ ਚੁੱਕੇ ਆ, ਜਾਂ ਜਿਹੜੇ ਆਉਣ ਬਾਰੇ ਸੋਚ ਰਹੇ ਆ। ਤੇ ਬਾਕੀ ਜਿਹੜੇ ਆਪਣੇ ਨਾਲ ਨਵੇਂ ਵੀਰ ਭੈਣ ਜੁੜ ਰਹੇ ਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੀ ਆਪਣੀ ਵੀਡੀਓ ਨੂੰ ਇੰਨਾ ਪਸੰਦ ਕਰਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ ਤੇ ਸੁਣਦੇ ਆ। ਤੇ ਜਿਹੜੇ ਵੀਰਾਂ ਭੈਣਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਕਰ ਲੈਣ, ਤਾਂ ਕਿ ਜਿਹੜੀ ਵੀ ਇਟਲੀ ਦੇ ਪੇਪਰਾਂ ਬਾਰੇ ਜਾਂ ਕੋਈ ਹੋਰ ਮਤਲਬ ਹੁੰਦੀ ਆ ਕੋਈ ਨਿਊਜ਼, ਉਹ ਤੁਹਾਡੇ ਤੱਕ ਪਹੁੰਚ ਜਾਵੇ। ਤੇ ਬਾਕੀ ਆਪਾਂ ਇੱਥੋਂ ਦੇ ਜਿਹੜੇ ਰਹਿਣ ਸਹਿਣ ਆ, ਜਿਵੇਂ ਇੱਥੋਂ ਦਾ ਮਾਹੌਲ ਆ, ਹੈ ਨਾ, ਇੱਥੋਂ ਦੀਆਂ ਮਾਰਕੀਟਾਂ ਵਗੈਰਾ, ਉਹ ਆਪਾਂ ਬਲੌਗ ਰਾਹੀਂ ਵੀ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ, ਇਸੇ ਚੈਨਲ 'ਤੇ ਹੁੰਦੇ ਆ ਇੱਥੋਂ ਦੇ ਕੰਮ ਕਾਰ, ਜਿਵੇਂ ਕਿ ਆਪਣੇ ਉੱਧਰ ਨਵਾਂ ਘਰ ਲਿਆ ਹੋਇਆ ਵੀਰ ਆਏ ਹੋਏ ਆ, ਉੱਥੇ ਰਹਿੰਦੇ ਆ, ਉਹਨਾਂ ਦੇ ਕੰਮ ਕਾਰ, ਉਹਨਾਂ ਦਾ ਰਹਿਣ ਸਹਿਣ, ਜਿਵੇਂ ਕਿ ਹੁਣ ਨਵੇਂ ਵੀਰਾਂ ਨੇ ਆਉਣਾ ਵਾ, ਉਹਨਾਂ ਬਾਰੇ ਆਪਾਂ ਗੱਲਾਂ ਕਰਾਉਂਦੇ ਰਹਿੰਦੇ ਹਾਂ ਤੁਹਾਡੇ ਨਾਲ, ਮਤਲਬ ਸੌਰੀ ਜੀ, ਬਲੌਗ ਰਾਹੀਂ ਮਤਲਬ ਆਪਾਂ ਗੱਲਾਂ ਕਰਕੇ ਤੁਹਾਡੇ ਕੋਲੇ ਵੀਡੀਓ ਆਪਾਂ ਪਹੁੰਚਾਉਂਦੇ ਰਹਿੰਦੇ ਹਾਂ, ਤਾਂ ਕਿ ਜਿਵੇਂ ਵੀਰਾਂ ਨੇ ਨਵਿਆਂ ਨੇ ਆਉਣਾ ਵਾ ਅਤੇ ਉਹਨਾਂ ਨੂੰ ਪਤਾ ਲੱਗ ਜਾਵੇ। ਅਤੇ ਹੁਣ ਕਾਫੀ ਟਾਈਮ ਹੋ ਗਿਆ ਵੀ ਉੱਧਰ ਵੀ ਜਾਣ ਦਾ ਟਾਈਮ ਨਹੀਂ ਲੱਗਾ, ਇਹ ਤਾਂ ਵੈਸੇ ਜਾਂਦੇ ਰਹਿੰਦੇ ਆ ਡੇਲੀ, ਜਾਂ ਮੇਰਾ ਬ੍ਰਦਰ ਇੱਧਰ ਆ ਜਾਂਦਾ, ਭਤੀਜੇ ਇੱਧਰ ਗੇੜਾ ਗੂੜਾ ਮਾਰ ਜਾਂਦੇ, ਕੋਈ ਨਾ ਕੋਈ ਚੀਜ਼ ਲੈਣ ਆ ਜਾਂਦੇ ਆ, ਲੈ ਜਾਂਦੇ ਆ, ਕਿਉਂਕਿ ਹੁਣ ਉਹ ਵੀ ਕੰਮਾਂ ਕਾਰਾਂ 'ਤੇ ਜਾਂਦੇ ਕਰਕੇ ਉਹਨਾਂ ਦਾ ਵੀ ਉਨਾ ਕੁ ਟਾਈਮ ਹੁੰਦਾ। ਸੰਡੇ ਨੂੰ ਵੈਸੇ ਤਾਂ ਇਹ ਸਾਰੇ ਇਕੱਠੇ ਹੁੰਦੇ ਆ, ਮੇਰੀ ਛੁੱਟੀ ਨਹੀਂ ਹੁੰਦੀ ਗੀ, ਮੈਂ ਕੰਮ 'ਤੇ ਹੁੰਦੀ ਹਾਂ, ਅਤੇ ਤਾਂ ਕਰਕੇ ਹੁਣ ਫਿਰ ਟਾਈਮ ਘੱਟ ਹੀ ਹੁੰਦਾ ਵੀਡੀਓ ਬਣਾਉਣ ਦਾ, ਇੱਕ ਫਿਰ ਬਲੌਗ ਬਣਾਉਣ ਦਾ, ਇੱਕ ਹੁਣ ਮਤਲਬ ਪੇਪਰਾਂ ਦਾ ਕਰਕੇ ਆਪਾਂ ਉਹਦੀ ਜਿੰਨੀ ਕੁ ਨੌਲੇਜ ਹੁੰਦੀ ਆ ਨਾ, ਜਾਂ ਵੀਰ ਜਿੰਨੇ ਕੁ ਕਮੈਂਟ ਕਰਦੇ ਆ, ਉਹਦੇ 'ਤੇ ਆਪਾਂ ਵੀਡੀਓ ਬਣਾਉਂਦੇ ਹੁੰਦੇ ਹਾਂ, ਅਤੇ ਵੀ ਚਲੋ ਆਪਾਂ ਉਹ ਤੁਹਾਨੂੰ ਦੱਸਦੇ ਹੁੰਦੇ ਹਾਂ, ਅਤੇ ਉਹਦਾ ਬਲੌਗ ਦਾ ਟਾਈਮ ਨਹੀਂ ਲੱਗਦਾ ਬਣਾਉਣ ਦਾ। ਬਾਕੀ ਹੁਣ ਉੱਧਰ ਨਵੇਂ ਘਰ ਦੀ ਤਿਆਰੀ ਆ, ਉਹਦੀ ਸੈਟਿੰਗ ਵੈਟਿੰਗ ਹੁੰਦੀ ਆ ਬਸ, ਜਿਵੇਂ ਹੁਣ ਫਰਨੀਚਰ ਵਗੈਰਾ ਖਰੀਦ ਰਹੇ ਹਾਂ ਅਤੇ ਉਹਦੇ 'ਤੇ ਥੋੜ੍ਹਾ ਜਿਹਾ ਬਿਜੀ ਹੋ ਜਾਈਦਾ, ਜਿੰਨਾ ਕੁ ਟਾਈਮ ਹੁੰਦਾ ਵਾ ਫਿਰ ਉੱਧਰ ਜਾਂਦੇ ਹਾਂ ਅਤੇ ਉਹਦੀ ਸੈਟਿੰਗ ਜਿਹੀ ਕਰੀ ਜਾਂਦੇ, ਉੱਥੇ ਟਾਈਮ ਲੱਗ ਜਾਂਦਾ ਵਾ, ਤਾਂ ਕਰਕੇ। ਅਤੇ ਹਾਂਜੀ, ਚੱਲਦੇ ਹਾਂ ਜੀ ਆਪਾਂ ਅੱਜ ਦੀ ਵੀਡੀਓ 'ਤੇ, ਜਿਹੜੀ ਮੇਨ ਗੱਲ ਆਪਣੀ। ਜਿਵੇਂ ਕਿ ਤੁਹਾਨੂੰ ਹੁਣ ਪਤਾ ਹੀ ਆ ਬਈ ਜਿਹੜੇ ਪੰਜ ਤਰੀਕ ਨੂੰ ਵੀ ਹੋ ਗਏ ਸਾਲ ਵਾਲੇ ਪੇਪਰ ਕਲੈਕ, ਸੱਤ ਨੂੰ ਹੋ ਗਏ ਆ ਜਿਹੜੇ Domestic ਪੇਪਰ, ਅਤੇ ਹੁਣ ਰਹਿ ਗਈ ਆ ਬਾਰਾਂ ਤਰੀਕ, ਮਤਲਬ ਪਰਸੋਂ ਨੂੰ ਆਉਣੇ ਆ ਜਿਹੜੇ ਨੌ ਮਹੀਨੇ ਵਾਲੇ ਸੀਜ਼ਨ ਪੇਪਰ ਆ ਜਿਹੜੇ ਉਹ ਕਲੈਕ ਹੋਣੇ ਆ, ਹੈ ਨਾ। ਅਤੇ ਹੁਣ ਵੀ ਮਤਲਬ ਉਹਦੀ ਜਿਹਨੇ ਵੀਰਾਂ ਨੇ ਭਰਾਉਣਾ, ਉਹ ਤਾਂ ਚਲੋ ਤਿਆਰੀ ਹੋ ਹੀ ਚੁੱਕੀ ਆ ਨਾ, ਤੀਹ ਨਵੰਬਰ ਤੱਕ ਪਹਿਲਾਂ ਤਿਆਰ ਹੋ ਹੀ ਗਈਆਂ ਸੀ ਸਾਰੀਆਂ, ਬਸ ਕਲੈਕ ਡੇਟਾਂ ਹੀ ਸੀਗੀਆਂ ਪੰਜ ਸੱਤ ਅਤੇ ਬਾਰਾਂ ਦੀ, ਪੰਜ ਦੀ ਸਾਲ ਵਾਲੀ ਸੀ, ਸੱਤ ਦੀ Domestic ਸੀ ਅਤੇ ਬਾਰਾਂ ਦੀ ਹੈਗੀ ਆ ਜਿਹੜੇ ਨੌ ਮਹੀਨੇ ਵਾਲੇ ਪੇਪਰ ਆਏ। ਆਪਾਂ ਦੂਰੀ ਵਾਰ ਫੇਰ ਰਿਪੀਟ ਤਾਂ ਕਰਦੇ ਹੁੰਦੇ ਹਾਂ ਕਿ ਜਿਹੜੇ ਨਵੇਂ ਵੀਰ ਭੈਣ ਆਪਣੇ ਨਾਲ ਜੁੜ ਰਹੇ ਆ, ਉਹਨਾਂ ਨੂੰ ਵੀ ਸਾਰੀ ਪਿਛਲੀ ਜਿਹੜੀ ਵੀ ਆ ਉਹ ਪਤਾ ਲੱਗ ਜੇ ਵੀ ਕਿੱਦਾਂ ਪ੍ਰੋਸੈਸ ਚੱਲ ਰਿਹਾ ਪੇਪਰਾਂ ਦਾ। ਜਿਵੇਂ ਹੁਣ ਸਾਲ ਵਾਲੇ ਕਲੈਕ ਹੋਏ ਸੀ, ਉਦੋਂ ਆਪਾਂ ਤੁਹਾਨੂੰ ਅਪਡੇਟ ਦੇ ਤੀ ਸੀਗੀ, ਬਈ ਜਿਹੜਾ ਟਾਈਮ ਸਾਰਿਆਂ ਦਾ ਬਹੁਤ ਵਧੀਆ ਆਇਆ ਵਾ, ਟਾਈਮ ਵਧੀਆ ਆਵੇ ਚਾਹੇ ਨਾ ਆਵੇ, ਹੈ ਨਾ। ਜਿਵੇਂ ਕੋਟਾ ਮਤਲਬ ਇਸ ਸਾਲ ਜ਼ਿਆਦਾ ਸੀ, ਪੇਪਰ ਭਰੇ ਘੱਟ ਗਏ, ਫਾਈਲਾਂ ਘੱਟ ਤਿਆਰ ਹੋਈਆਂ ਸੀਗੀਆਂ ਅਤੇ ਕਲਿੱਕ ਵੀ ਉਸ ਹਿਸਾਬ ਨਾਲ ਹੀ ਹੋਏ। ਅਤੇ ਜਿਸ ਹਿਸਾਬ ਨਾਲ ਜਿੰਨੀ ਵੀ ਟਾਈਮਿੰਗ ਆ, ਭਲੇ ਜਿੰਨੀ ਨੌ ਵੱਜ ਕੇ ਤਿੰਨ ਚਾਰ ਪੰਜ ਮਿੰਟ 'ਤੇ, ਉਹ ਸਾਰੇ ਵੀਰਾਂ ਦੇ ਆ ਜਿਹੜੇ ਪੇਪਰ ਆ ਉਹ ਨਿਕਲਣੇ ਹੀ ਨਿਕਲਣੇ ਆ, ਸੌ ਪਰਸੈਂਟ ਨਿਕਲਣੇ ਆ। ਕਿਉਂਕਿ ਇਸ ਵਾਰ ਜਿਹੜੇ ਡੋ ਡਾਕੂਮੈਂਟ ਵੀ ਆ, ਪਹਿਲਾਂ ਜਿਹੜੇ ਇੱਥੇ ਆ ਕੇ ਲੱਗਦੇ ਸੀਗੇ ਜਾਂ ਫਿਰ ਵੀ ਇਹ ਚਲੋ ਆਪਾਂ ਬਾਹਲਾ ਰਿਪੀਟ ਨਹੀਂ ਕਰਦੇ ਗੇ, ਕਿਉਂਕਿ ਸਾਰਾ ਆਪਾਂ ਪਿਛਲੀਆਂ ਵੀਡੀਓ 'ਚ ਤੁਹਾਨੂੰ ਦੱਸਿਆ ਹੋਇਆ ਹੀ ਆ ਵੀ ਉਹ ਜਿਹੜੇ ਡਾਕੂਮੈਂਟ ਆ ਉਹ ਸਾਰੇ ਲੱਗ ਕੇ ਹੀ ਫਾਈਲਾਂ ਤਿਆਰ ਹੋਈਆਂ ਸੀਗੀਆਂ। ਜਿਹੜੀ ਵਾਧ ਘੱਟ ਸੀਗੀ ਉਹਨਾਂ ਲਈ ਵੀ ਇਹਨਾਂ ਨੇ ਟਾਈਮ ਦਿੱਤਾ ਸੀਗਾ ਅਤੇ ਵੀ ਜੇ ਕੋਈ ਪੇਪਰ ਵੱਧ ਘੱਟ ਆ ਅਤੇ ਵੀ ਉਹ ਲਾ ਕੇ ਲਾ ਸਕਦਾ ਵਾ, ਅਤੇ ਫਿਰ ਫੈ ਜਿਹੜੇ ਪੇਪਰ ਕਲਿੱਕ ਹੋਏ ਸੀਗੇ। ਅਤੇ ਬਾਕੀ ਆਪਾਂ ਡੋਮੈਸਟਿਕ ਪੇਪਰਾਂ ਦੀ ਵੀ ਗੱਲ ਪਿੱਛੇ ਵੀਡੀਓ 'ਚ ਵੀ ਕਰਕੇ ਹਟੇ ਹਾਂ ਵੀ ਉਹ ਜਿਹੜਾ ਕੋਟਾ ਸੀਗਾ ਉਹ ਘੱਟ ਸੀਗਾ, ਸਾਢੇ ਨੌ ਹਜ਼ਾਰ ਸੀ ਅਤੇ ਜਿਹੜੀਆਂ ਫਾਈਲਾਂ ਤਿਆਰ ਹੋਈਆਂ ਸੀ ਪੰਤਾਲੀ ਹਜ਼ਾਰ ਸੀ, ਅਤੇ ਉਹਦੇ ਵਿੱਚੋਂ ਵੀ ਮਤਲਬ ਜਿਹੜੇ ਚਾਂਸ ਆ ਉਹ ਬਹੁਤ ਘੱਟ ਆ, ਚਾਲੀ ਕੁ ਪਰਸੈਂਟ ਹੀ ਚਾਂਸ ਆ ਵੀਰਾਂ ਦੇ। ਅਤੇ ਜਿਨ੍ਹਾਂ ਦਾ ਟਾਈਮ ਸਹੀ ਆਇਆ ਵਾ, ਜਿਵੇਂ ਨੌ ਵੱਜ ਕੇ ਕੁਛ ਮਿੰਟਾਂ ਸਕਿੰਟਾਂ 'ਤੇ ਆਇਆ ਵਾ, ਹੈ ਨਾ, ਉਹਨਾਂ ਦੇ ਨਿਕਲਣ ਦੇ ਆ ਜਿਹੜੇ ਚਾਂਸ ਹੈਗੇ ਆ। ਬਾਕੀ ਜਿਨ੍ਹਾਂ ਦਾ ਟਾਈਮ ਜ਼ਿਆਦਾ ਵੀ ਚਲਿਆ ਗਿਆ, ਹੈ ਨਾ, ਇਸ ਵਾਰ ਵੈਸੇ ਜਿੰਨਾ ਆਪਾਂ ਵੇਖਿਆ, ਹੈ ਨਾ, ਜਿਨ੍ਹਾਂ ਨੇ ਡੋਮੈਸਟਿਕ ਪੇਪਰ ਕਲਿੱਕ ਕੀਤੇ ਆ, ਸੁਣਿਆ ਵਾ, ਵਕੀਲਾਂ ਤੋਂ ਪਤਾ ਲੱਗਾ ਵੀ ਟਾਈਮ ਐਤਕੀ ਸਾਰਿਆਂ ਦਾ ਪਤਾ ਨਹੀਂ ਤਾਂ ਉਸ ਦਿਨ ਵੀ ਜਿਹੜਿਆਂ ਨੇ ਵੀ ਵਕੀਲ ਜਾਂ ਵੀਰ ਪੇਪਰ ਕਲੈਕਟ ਕਰਦੇ ਸੀਗੇ, ਹੈ ਨਾ, ਉਹਨਾਂ ਨੂੰ ਇੱਕ ਵਾਰ ਤਾਂ ਸਾਈਡ ਮਤਲਬ ਜਦੋਂ ਓਪਨ ਹੋਈ ਸੀਗੀ ਉਹਨਾਂ ਨੇ ਖੋਲ੍ਹੀ ਅਤੇ ਉਹਨਾਂ ਨੇ ਚੁੱਕ ਕੇ ਬਾਹਰ ਮਾਰਿਆ, ਹੈ ਨਾ। ਉਦੋਂ ਬਾਅਦ ਉਹ ਫੇਰ ਐਂਟਰ ਹੋਏ, ਉਦੋਂ ਬਾਅਦ ਕਲਿੱਕ ਕੀਤੇ, ਸਾਰਿਆਂ ਦਾ ਟਾਈਮ ਆ ਜਿਹੜਾ ਮਤਲਬ ਪੰਜ ਸੱਤ ਮਿੰਟ 'ਤੇ ਚਲਿਆ ਹੀ ਗਿਆ ਵਾ। ਕਿਸੇ ਦਾ ਹੀ ਹੋਊਗਾ ਜਿਹੜਾ ਮਿੰਟਾਂ ਸਕਿੰਟਾਂ 'ਤੇ ਚਲਿਆ ਗਿਆ, ਜਾਂ ਤਾਂ ਉਸ ਦੀ ਵਜ੍ਹਾ ਕਰਕੇ ਸਾਰੇ, ਕਿਉਂਕਿ ਪਤਾ ਹੀ ਇੱਕ ਦੋ ਮਿੰਟ ਤਾਂ ਮਿੰਟ 'ਚ ਹੀ ਲੰਘ ਜਾਂਦੇ ਹੈ ਨਾ, ਵੀ ਉਹਦਾ ਕਰਕੇ ਵੀ ਕਹਿ ਸਕਦੇ ਹਾਂ ਨਾ ਵੀ ਸਾਰਿਆਂ ਨੇ ਇੱਦਾਂ ਹੋਇਆ ਵਾ, ਵੀ ਉਸ ਹਿਸਾਬ ਨਾਲ ਪੇਪਰ ਨਿਕਲਣ ਦੇ ਚਾਂਸ ਹੈਗੇ ਵੀ ਆ, ਹੈ ਨਾ, ਵੀ ਮੈਂ ਦੋ ਤਿੰਨ ਮਿੰਟ ਤਾਂ ਵੈਸੇ ਇੱਦਾਂ ਹੀ ਖਰਾਬ ਹੋ ਗਏ ਆ। ਅਤੇ ਬਾਕੀ ਚਲੋ ਦੇਖਦੇ ਹਾਂ ਆਪਾਂ ਵੀ ਕੀ ਬਣਦਾ ਵਾ, ਜਦੋਂ ਇਹ ਪੇਪਰ ਨਿਕਲਣ ਲੱਗ ਗਏ ਉਹਦੀ ਆਪਾਂ ਤੁਹਾਨੂੰ ਨਾਲ ਦੀ ਨਾਲ ਅਪਡੇਟ ਦੇਵਾਂਗੇ। ਬਾਕੀ ਜਿਹੜੇ ਨੌ ਮਹੀਨੇ ਵਾਲੇ ਪੇਪਰ ਅਤੇ ਉਹ ਹੋਣੇ ਆ ਬਾਰਾਂ ਤਰੀਕ ਨੂੰ ਕਲਿੱਕ, ਅਤੇ ਉਹ ਵੀ ਹੁਣ ਜਿਵੇਂ ਆਪਣੇ ਕੋਲ ਕਮੈਂਟ ਆਉਂਦੇ ਆ, ਆਇਆ ਵੀ ਅੱਜ ਵਾਲੀ ਵੀ ਕੱਲ੍ਹ ਆਪਾਂ ਪਾਈ ਸੀ, ਕੱਲ੍ਹ ਨਹੀਂ ਟਾਈਮ ਲੱਗਾ, ਹਾਂ ਪਰਸੋਂ ਵਾਲੀ ਵੀਡੀਓ 'ਤੇ ਕਮੈਂਟ ਆਇਆ ਸੀਗਾ ਜੀ ਵੀ ਨੌ ਮਹੀਨੇ ਵਾਲਿਆਂ ਦੇ ਸੀਜ਼ਨ ਪੇਪਰ ਦੇ ਕਿੰਨੇ ਚਾਂਸ ਆ ਨਿਕਲਦੇ। ਹਾਂਜੀ ਜੀ, ਉਹਦੇ ਵੀ ਪੂਰੇ ਪੂਰੇ ਚਾਂਸ ਆ, ਕਿਉਂਕਿ ਉਹ ਵੀ ਜਿਹੜਾ ਕੋਟਾ ਸੀਗਾ ਉਹ ਜ਼ਿਆਦਾ ਸੀ ਅਤੇ ਫਾਈਲਾਂ ਘੱਟ ਤਿਆਰ ਹੋਈਆਂ ਅਤੇ ਪੇਪਰ ਵੀ ਉਸ ਹਿਸਾਬ ਨਾਲ ਜਿੰਨੀਆਂ ਫਾਈਲਾਂ ਤਿਆਰ ਹੋਈਆਂ ਓਨੇ ਕਲਿੱਕ ਹੋਣੇ ਆ। ਉਹਦੇ ਵਿੱਚ ਵੀ ਟਾਈਮਿੰਗ ਦੀ ਕੋਈ ਵੀ ਮਤਲਬ ਹੈ ਨਹੀਂ ਗਾ, ਜਿੰਨੇ 'ਤੇ ਵੀ ਹੋ ਗਿਆ ਉਹ ਤੁਹਾਡੇ ਪੇਪਰ ਆ ਜਿਹੜੇ ਕਲਿੱਕ ਹੋਣ ਮਤਲਬ ਹੋ ਗਏ, ਉਹ ਤੁਹਾਡੇ ਪੇਪਰ ਆ ਜਿਹੜੇ ਨਿਕਲਣੇ ਨਿਕਲਣੇ। ਹਾਂਜੀ, ਬਾਕੀ ਆਪਾਂ ਮੇਨ ਗੱਲ ਕਰਦੇ ਹਾਂ, ਮੇਨ ਗੱਲ ਆਪਾਂ ਜਿਹੜੀ ਕਰਦੇ ਹਾਂ, ਜਿਹੜੇ ਆਪਾਂ ਨੂੰ ਦੋ ਹੈਰਾਨੀਜਨਕ ਜਿਹਨੂੰ ਆਪਾਂ ਕਹਿ ਸਕਦੇ ਹਾਂ ਉਹ ਕਮੈਂਟ ਆਏ ਆ, ਹੈ ਨਾ।
ਉਹਨਾਂ ਬਾਰੇ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ। ਅਤੇ ਮੈਂ ਕਿਹਾ ਚਲੋ ਵੀਡੀਓ ਕਮੈਂਟ ਤਾਂ ਉਹ ਕੱਲ੍ਹ, ਹਾਂ ਕੱਲ੍ਹ ਮੈਂ ਸੁਬਾਹ ਦੂਜਾ ਵੇਖਿਆ ਸੀ, ਉਹ ਕਮੈਂਟ ਆਇਆ ਇੰਸਟਾਗ੍ਰਾਮ 'ਤੇ, ਅਤੇ ਫਿਰ ਮੈਂ ਇਹਨਾਂ ਨਾਲ ਵੀ ਉਹ ਸ਼ੇਅਰ ਕੀਤਾ। ਮੈਂ ਕਿਹਾ ਵੇਖੋ ਇੱਦਾਂ ਕਮੈਂਟ ਆਇਆ ਵਾ, ਅਤੇ ਇਹਨਾਂ ਦਾ ਟਾਈਮ ਨਹੀਂ ਲੱਗਾ। ਇਹ ਵੀ ਹੁਣ ਥੋੜ੍ਹੇ ਜਿਹੇ ਦਿਨ, ਦੋ ਕੁ ਦਿਨ ਹੋ ਗਏ ਬਿਜੀ। ਅੱਜ ਸ਼ਾਮ ਨੂੰ ਵੀ ਸੱਤ ਕੁ ਸੱਤ ਵਜੇ ਦੇ ਨੂੰ ਅਸੀਂ ਬਾਹਰ ਜਾਣਾ ਵਾ ਕਿਉਂਕਿ ਮੇਰੀ ਛੁੱਟੀ ਆ, ਅਤੇ ਸ਼ਾਇਦ ਅੱਜ ਵੀ ਇਹਨਾਂ ਦਾ ਟਾਈਮ ਨਾ ਲੱਗੂਗਾ ਬਣਾਉਣ ਦਾ ਵੀਡੀਓ, ਅਤੇ ਫਿਰ ਇਹ ਵੀ ਤੁਹਾਡੇ ਨਾਲ ਉਹ ਗੱਲ 'ਤੇ ਚੰਗੀ ਤਰ੍ਹਾਂ ਵੀ ਮਤਲਬ ਤੁਹਾਨੂੰ ਸਮਝਾਉਣਗੇ, ਸ਼ੇਅਰ ਕਰਨਗੇ। ਮੈਂ ਤੁਹਾਨੂੰ ਬਸ ਉਹ ਕਮੈਂਟ ਬਾਰੇ ਦੱਸਦੀ ਹਾਂ, ਅਤੇ ਬਾਕੀ ਫਿਰ ਆਪਾਂ ਤੁਹਾਡੇ ਨਾਲ ਜਿੰਨਾ ਕੁ ਆਪਾਂ ਕਹਿ ਸਕਦੇ ਵੀਰਾਂ ਨੂੰ ਉਨਾ ਕੁ ਸਮਝਾਉਂਦੇ ਹਾਂ ਆਪਾਂ ਉਹ ਕਮੈਂਟ ਬਾਰੇ। ਬਾਕੀ ਆਪਾਂ ਉਹ ਕਮੈਂਟਾਂ 'ਤੇ ਜਾਣ ਤੋਂ ਪਹਿਲਾਂ ਇੱਕ ਦੋ ਕਮੈਂਟ ਆ ਜਿਹੜੇ ਹੋਰ ਆਪਾਂ ਪੜ੍ਹਦੇ ਹਾਂ, ਫਿਰ ਨਹੀਂ ਉਹ ਰਹਿ ਜਾਂਦੇ ਆ, ਫਿਰ ਵੀਰ ਕਹਿ ਦਿੰਦੇ ਆ ਸਾਡੇ ਕਮੈਂਟ ਦਾ ਤੁਸੀਂ ਆਨਸਰ ਨਹੀਂ ਦਿੱਤਾ। ਫਿਰ ਆਪਾਂ ਤੁਹਾਨੂੰ ਉਹ ਕਮੈਂਟ ਦੱਸਦੇ ਹਾਂ ਵੀ ਉਹ ਕਮੈਂਟ ਆਪਾਂ ਕਿੱਦਾਂ ਆਇਆ ਵਾ। ਹਾਂਜੀ, ਇੱਕ ਤਾਂ ਆਹ ਸੀਗਾ ਜੀ, ਸਿਸਟਰ ਜੀ ਨੌ ਵਜੇ ਕੇ ਇੱਕ ਮਿੰਟ 'ਤੇ ਡੋਮੈਸਟਿਕ ਪੇਪਰ ਫਿਲ ਹੋਏ ਆ ਪਾਰਮਾ ਸਿਟੀ ਤੋਂ, ਕਿੰਨੇ ਚਾਂਸ ਆ? ਹਾਂਜੀ, ਪਹਿਲਾਂ ਤਾਂ ਤੁਹਾਨੂੰ ਆਪਾਂ ਇਹ ਦੱਸਦੇ ਹਾਂ ਵੀ ਜਿਹੜੇ ਹਜੇ ਮਤਲਬ ਅੱਜ ਵੀ ਵਕੀਲ ਨਾਲ ਗੱਲ ਹੋਈ ਆ, ਜਿੰਨੇ ਟਾਈਮ 'ਤੇ ਆਪਾਂ ਪੇਪਰ ਕਹਿੰਦੇ ਵੀ ਕਲਿੱਕ ਹੋਏ ਆ, ਜਿਵੇਂ ਕਹਿੰਦੇ ਮਿੰਟਾਂ ਸਕਿੰਟਾਂ 'ਤੇ ਨੌ ਮਤਲਬ ਸਾਲ ਵਾਲੇ ਪੇਪਰ ਵੀ ਹੈ ਨਾ, ਅਤੇ ਉਹ ਜਦੋਂ ਸਲਿੱਪਾਂ ਨਿਕਲਦੀਆਂ ਨਾ ਉਹ ਟਾਈਮ ਓਨਾ ਨਹੀਂ ਹੁੰਦਾ ਜਿੰਨੇ 'ਤੇ ਕਲਿੱਕ ਹੋਏ ਆ ਪੇਪਰ ਹੈ ਨਾ। ਉਹ ਟਾਈਮ ਮਤਲਬ ਇੱਕ ਦੋ ਮਿੰਟ ਜਾਂ ਸਕਿੰਟ ਅਤੇ ਉਹ ਜ਼ਿਆਦਾ ਹੁੰਦਾ। ਜਿੰਨਾ ਚਿਰ ਸਲਿੱਪਾਂ ਨਹੀਂ ਆਪਣੇ ਹੱਥ 'ਚ ਆਉਂਦੀਆਂ ਹੈ ਨਾ, ਓਨਾ ਚਿਰ ਤੁਸੀਂ ਟਾਈਮ ਨਾ, ਜਿਵੇਂ ਤੁਹਾਨੂੰ ਕਿਸੇ ਨੇ ਦੱਸਿਆ ਉਸੇ 'ਤੇ ਤੁਸੀਂ ਨਾ ਰਹੋ ਵੀ ਸਾਡਾ ਇੰਨਾ ਟਾਈਮ ਆ। ਜਦੋਂ ਤੁਹਾਡੇ ਹੱਥ 'ਚ ਸਲਿੱਪਾਂ ਆ ਗਿਆ, ਰਸੀਦ ਆ ਗਈ, ਉਹਦੇ 'ਤੇ ਸਾਰਾ ਕੁਛ ਲਿਖਿਆ ਹੋਊਗਾ ਵੀ ਤੁਹਾਡਾ ਕਿੰਨਾ ਟਾਈਮ ਹੋਇਆ। ਮੇਨ ਤੁਸੀਂ ਉਹ ਟਾਈਮ ਮੰਨ ਕੇ ਚੱਲਿਓ ਵੀ ਇੰਨੇ ਟਾਈਮ 'ਤੇ ਸਾਡੇ ਪੇਪਰ ਕਲਿੱਕ ਹੋਏ ਆ, ਅਤੇ ਫਿਰ ਵੀ ਮਤਲਬ ਉਹੀ ਟਾਈਮ ਸਹੀ ਹੋਊਗਾ। ਜਿਵੇਂ ਹੁਣ ਆਪਣੇ ਦੱਸਣ 'ਤੇ ਵੀ ਕਿਸੇ ਨੇ ਆਪਾਂ ਨੂੰ ਦੱਸਤਾ ਵੀ ਹਾਂ ਮਿੰਟਾਂ ਸਕਿੰਟਾਂ 'ਤੇ, ਇਹ ਖੁਦ ਮਤਲਬ ਵਕੀਲਾਂ ਦੇ ਵੀ ਕਹਿਣ 'ਤੇ ਉਹਨਾਂ ਨੇ ਜਦੋਂ ਪੇਪਰ ਕਲਿੱਕ ਕੀਤੇ ਅਤੇ ਵੀ ਵੇਖਿਆ ਕੋਈ ਮਿੰਟਾਂ ਸਕਿੰਟਾਂ ਦੇ ਵਿੱਚ ਆ ਗਿਆ ਟਾਈਮ ਹੈ ਨਾ। ਜਿਵੇਂ ਮਤਲਬ ਆਪਾਂ ਨੂੰ ਪਤਾ ਸਾਲ ਵਾਲੇ ਪੇਪਰ ਆ ਜਿਹੜੇ, ਉਹਦੀ ਸਾਈਡ ਆ ਜਿਹੜੀ ਇੱਕ ਦੋ ਮਿੰਟ ਪਹਿਲਾਂ ਹੀ ਖੁੱਲ੍ਹ ਗਈ ਸੀ, ਉਹਦੇ ਪੇਪਰ ਕਲਿੱਕ ਹੋ ਗਏ। ਪਰ ਬਾਅਦ 'ਚ ਜਦੋਂ ਸਲਿੱਪਾਂ ਮਤਲਬ ਸਲਿੱਪਾਂ ਹਜੇ ਕਿਸੇ ਨੂੰ ਵੀ ਨਹੀਂ ਮਿਲੀਆਂ ਗੀਆਂ ਹੈ ਨਾ, ਸਲਿੱਪਾਂ ਹਜੇ ਆਈਆਂ ਨਹੀਂ ਗੀਆਂ, ਅਤੇ ਬਾਅਦ 'ਚ ਜਿਹੜੀ ਟਾਈਮਿੰਗ ਆ ਅਤੇ ਉਹ ਵੇਖੀ ਅਤੇ ਉਹ ਨੌ ਵੱਜ ਕੇ ਦੋ ਤਿੰਨ ਮਿੰਟ 'ਤੇ ਚਲੀ ਗਈ ਹੈ ਨਾ। ਅਤੇ ਇੰਨਾ ਚਿਰ ਜਿੰਨਾ ਚਿਰ ਤੁਹਾਡੇ ਕੋਲ ਆਉਂਦੀ ਨਹੀਂ, ਜਿਵੇਂ ਹੁਣ ਡੋਮੈਸਟਿਕ ਪੇਪਰ ਕਲਿੱਕ ਹੋਏ ਸੀ, ਉਹਨਾਂ ਨੇ ਜਦੋਂ ਕਲਿੱਕ ਕੀਤਾ ਵੇਖਿਆ ਵੀ ਨੌ ਵੱਜ ਕੇ ਦੋ ਕੁ ਮਿੰਟ ਆ, ਅਤੇ ਹੁਣ ਸਲਿੱਪ ਤੋਂ ਪਤਾ ਲੱਗਾ ਵੀ ਉਹ ਸੱਤ ਮਿੰਟ 'ਤੇ ਮਤਲਬ ਚਲੀ ਗਈ ਹੈ। ਅਤੇ ਇਸ ਕਰਕੇ ਵੀ ਹਜੇ ਸਲਿੱਪਾਂ ਸੱਤ ਮਿੰਟ 'ਤੇ ਚਲੇ ਗਏ। ਹਾਂਜੀ, ਹਜੇ ਤੱਕ ਸਲਿੱਪਾਂ ਜਿੰਨਾ ਚਿਰ ਨਹੀਂ ਆਉਂਦੀਆਂ ਅਤੇ ਓਨਾ ਚਿਰ ਤੁਸੀਂ ਹਾਂ ਇੰਨਾ ਵੀ ਚਲੋ ਸਾਡਾ ਇੰਨਾ ਟਾਈਮ ਆ। ਜਦੋਂ ਤੁਹਾਡੇ ਹੱਥ ਸਲਿੱਪ ਲੱਗ ਗਈ ਉਦੋਂ ਹੀ ਤੁਹਾਨੂੰ ਮੇਨ ਟਾਈਮ ਪਤਾ ਲੱਗਣਾ ਵਾ ਵੀ ਤੁਹਾਡਾ ਕਿੰਨੇ ਮਿੰਟ ਸਕਿੰਟ 'ਤੇ ਗਿਆ। ਬਾਕੀ ਨੌ ਸਾਲ ਵਾਲੇ ਪੇਪਰ ਜਾਂ ਨੌ ਮਹੀਨੇ ਵਾਲਿਆਂ ਨੂੰ ਤਾਂ ਡਰਨ ਦੀ ਕੋਈ ਵੀ ਲੋੜ ਨਹੀਂ। ਤੁਹਾਡਾ ਟਾਈਮ ਜਾਂ ਤਿੰਨ ਚਾਰ ਮਿੰਟ ਕਿੰਨੇ ਵੀ ਮਿੰਟ 'ਤੇ ਚਲਿਆ ਗਿਆ, ਐਤਕੀ ਤੁਹਾਡੇ ਪੇਪਰ ਆ ਜਿਹੜੇ, ਜੇ ਤਾਂ ਸਾਰੇ ਡਾਕੂਮੈਂਟ ਸਹੀ ਆ ਉਹ ਵੀ ਆਪਾਂ ਸਹੀ ਕਹਿ ਸਕਦੇ ਹਾਂ, ਕਿਉਂਕਿ ਫੇਰ ਹੀ ਪੇਪਰ ਕਲਿੱਕ ਹੋਏ ਆ, ਅਤੇ ਤੁਹਾਡੇ ਜਿਹੜੇ ਚਾਂਸ ਆ ਉਹ ਪੂਰੇ ਪੂਰੇ ਆ, ਨਿਕਲਣਗੇ ਪੇਪਰ।
ਹਾਂਜੀ ਸਿਸਟਰ ਜੀ, ਮੈਂ ਇੱਕ ਸਵਾਲ ਪੁੱਛਣਾ ਸੀ, ਪਲੀਜ਼ ਜ਼ਰੂਰ ਦੱਸਿਓ ਕਿ ਸੱਤ ਤਰੀਕ ਨੂੰ ਡੋਮੈਸਟਿਕ ਦਮਾਂਦਾ ਕਰਾਇਆ ਮਾਲਕ ਦਾ ਬੇਟਾ ਜਿਹੜਾ ਕਿ ਬੈੱਡ 'ਤੇ ਆ, ਪਲੀਜ਼ ਮੈਨੂੰ ਇਹ ਜ਼ਰੂਰ ਦੱਸਿਓ ਕਿ ਇਹਦਾ ਕੋਟਾ ਵੱਖਰਾ ਹੁੰਦਾ ਜਾਂ ਸੇਮ ਹੀ ਹੁੰਦਾ ਬਾਕੀਆਂ ਵਾਂਗ? ਪਲੀਜ਼ ਜ਼ਰੂਰ ਦੱਸਿਓ ਇਸ ਕੋਟੇ ਦਾ ਕਿੰਨੇ ਪਰਸੈਂਟ ਚਾਂਸ ਹੁੰਦੇ ਆ ਨਿਕਲਣ ਦੇ। ਪਲੀਜ਼ ਮੈਂ ਵੇਟ ਕਰੂੰਗਾ ਤੁਹਾਡੇ ਜਵਾਬ ਦੀ। ਹਾਂਜੀ ਵੀਰ ਜੀ, ਜੇ ਤਾਂ ਤੁਹਾਡੇ ਉਹਨਾਂ ਨੇ ਭਰੇ ਆ ਡੋਮੈਸਟਿਕ ਪੇਪਰ, ਜਿਵੇਂ ਕਿ ਘਰਾਂ ਦੇ ਲਈ ਆਪਾਂ ਨੂੰ ਲੋੜ ਆ ਜਾਂ ਸਾਂਭਣ ਲਈ ਜਾਂ ਕੰਮ ਕਰਨ ਲਈ ਜਾਂ ਜਿਵੇਂ ਬਜ਼ੁਰਗਾਂ ਨੂੰ ਸਾਂਭਣ ਲਈ, ਹੈ ਨਾ, ਉਹ ਤਾਂ ਸੇਮ ਉਹੀ ਗੱਲ ਆ ਜਾਣੀ ਆ ਵੀ ਜਿਵੇਂ ਡੋਮੈਸਟਿਕ ਪੇਪਰਾਂ ਦੇ ਉਹ ਕੋਟੇ ਦੇ ਹਿਸਾਬ ਨਾਲ ਤੁਹਾਡੇ ਪੇਪਰ ਨਿਕਲਣਗੇ ਜਾਂ ਮੇਨ ਟਾਈਮਿੰਗ ਦੇ ਹਿਸਾਬ ਨਾਲ, ਜੇ ਮਿੰਟਾਂ ਸਕਿੰਟਾਂ ਦੇ ਵਿੱਚ ਆ ਗਿਆ, ਮਿੰਟਾਂ ਸਕਿੰਟਾਂ ਦੇ ਵਿੱਚ ਆ ਗਿਆ ਜਾਂ ਇੱਕ ਅੱਧੇ ਮਿੰਟ ਵਿੱਚ ਆ ਗਿਆ, ਉਸ ਹਿਸਾਬ ਨਾਲ ਤੁਹਾਡੇ ਵੀ ਪੂਰੇ ਚਾਂਸ ਆ। ਹਾਂਜੀ, ਜੇ ਜਿਹੜਾ ਵੱਖਰਾ ਕੋਟਾ ਦਸ ਹਜ਼ਾਰ ਸੀਗਾ ਜਿਹੜਾ ਕਿ ਅਪਾਹਜਾਂ ਲਈ ਅਤੇ ਜਾਂ ਜਿਹੜੇ ਬਾਹਲੇ ਬਜ਼ੁਰਗ ਆ ਜਾਂ ਜਿਹੜੇ ਬੱਚੇ ਮਤਲਬ ਵੀਲ ਚੇਅਰ 'ਤੇ ਇੱਦਾਂ ਦੇ ਮਤਲਬ ਕੇਸ ਹੈਗੇ ਆ ਜਿਹੜੇ, ਉਹਨਾਂ ਵਾਸਤੇ ਦਸ ਹਜ਼ਾਰ ਕੋਟਾ ਇਸ ਇਸ ਵਾਰ ਸਰਕਾਰ ਨੇ ਅਲੱਗ ਰੱਖਿਆ ਸੀ। ਜੇ ਤਾਂ ਉਹਨਾਂ ਦੇ ਵਿੱਚ ਆ ਤੁਹਾਡਾ ਕੇਸ, ਮਤਲਬ ਉਹਨਾਂ ਵਿੱਚ ਤੁਹਾਡੀ ਫਾਈਲ ਤਿਆਰ ਹੈ, ਫਿਰ ਤੁਹਾਡੇ ਪੂਰੇ ਪੂਰੇ ਚਾਂਸ ਆ, ਸੌ ਪਰਸੈਂਟ ਚਾਂਸ ਆ ਵੀ ਉਹ ਪੇਪਰ ਆ ਜਿਹੜੇ ਤੁਹਾਡੇ ਉਹ ਨਿਕਲ ਆਉਣਗੇ। ਆਮ ਜ਼ਿਆਦਾ ਪੇਪਰ ਤਾਂ ਆਪਣੇ ਡੋਮੈਸਟਿਕ ਇਸੇ ਬੇਸ 'ਤੇ ਵਕੀਲ ਜਿਹੜੇ ਭਰੇ ਹੁੰਦੇ ਆ, ਇਸ ਤਰ੍ਹਾਂ ਹੀ ਹੁੰਦੇ ਆ ਵੀ ਮਤਲਬ ਘਰਾਂ ਦੇ ਕੰਮ ਲਈ ਆ ਜਾਂ ਬਜ਼ੁਰਗਾਂ ਦੀ ਦੇਖਭਾਲ ਲਈ ਆ। ਅਤੇ ਜੇ ਤੁਹਾਡੇ ਉਸ ਕੋਟਾ ਜਿਹੜਾ ਵੱਖਰਾ ਸੀ ਦਸ ਹਜ਼ਾਰ 'ਚ, ਉਹਦੇ 'ਚ ਪੇਪਰ ਭਰੇ ਆ ਤੁਹਾਡੇ, ਫਿਰ ਤੁਹਾਡੇ ਜਿਹੜੇ ਪੂਰੇ ਪੂਰੇ ਚਾਂਸ ਆ ਨਿਕਲਦੇ। ਹਾਂਜੀ ਮੈਡਮ ਜੀ, ਨੌ ਮਹੀਨਿਆਂ ਵਾਲੇ ਪੇਪਰ ਜਦੋਂ ਨਿਕਲ ਜਾਂਦੇ ਆ, ਜਿਸ ਮਾਲਕ ਨੇ ਫਿਲ ਕੀਤੇ ਹੁੰਦੇ ਆ ਉਸ ਕੋਲ ਕੰਮ ਕਰਨਾ ਪੈਂਦਾ ਜਾਂ ਆਪਾਂ ਕਿਸੇ ਹੋਰ ਮਾਲਕ ਕੋਲੇ ਵੀ ਕੰਮ ਕਰ ਸਕਦੇ ਹਾਂ? ਹਾਂਜੀ, ਜਿਹੜਾ ਕਾਨੂੰਨ ਦੇ ਹਿਸਾਬ ਨਾਲ, ਲੇਜਿਆਂ ਦੇ ਹਿਸਾਬ ਨਾਲ ਤਾਂ ਉਸੇ ਮਾਲਕ ਕੋਲੇ ਕੰਮ ਕਰਨਾ ਪੈਂਦਾ ਘੱਟੋ ਘੱਟ ਤਿੰਨ ਮਹੀਨੇ, ਜਿਹੜੇ ਮਾਲਕ ਨੇ ਆਪਾਂ ਨੂੰ ਸੱਦਿਆ ਵਾ, ਬੁਲਾਇਆ, ਹੈ ਨਾ। ਚਲੋ ਜੇ ਉਹ ਕਿਸੇ ਵਜ੍ਹਾ ਕਰਕੇ ਉਹ ਮਾਲਕ ਕੋਲੇ ਕੰਮ ਨਹੀਂ ਹੈਗਾ, ਉਹ ਤੁਹਾਡੇ ਪੇਪਰ ਕਿੱਟ ਕੁੱਟਾਂ ਜਮ੍ਹਾਂ ਕਰਵਾਉਂਦਾ ਵਾ ਅਤੇ ਤੁਸੀਂ ਜਿਹੜੇ ਹੋਰ ਮਾਲਕ ਕੋਲੇ ਵੀ ਕੰਮ ਕਰ ਸਕਦੇ ਆ। ਅਤੇ ਪਰ ਜਿਹੜੇ ਲੇਜੇ ਆ, ਕਾਨੂੰਨ ਆ, ਉਸ ਦੇ ਹਿਸਾਬ ਨਾਲ ਤਾਂ ਆਪਾਂ ਨੂੰ ਉਸ ਮਾਲਕ ਕੋਲੇ ਕੰਮ ਕਰਨਾ ਪੈਂਦਾ। ਹਾਂਜੀ, ਜੇ ਤੁਹਾਨੂੰ ਜਿਹੜੇ ਮਾਲਕ ਨੇ ਬੁਲਾਇਆ, ਤੁਹਾਨੂੰ ਉਹ ਕੰਮ 'ਤੇ ਰੱਖਦਾ, ਪੈਸੇ ਭਲੇ ਘੱਟ ਵੀ ਦਿੰਦਾ ਵਾ, ਅਤੇ ਤੁਸੀਂ ਉਸੇ ਮਾਲਕ ਕੋਲੇ ਕੰਮ ਕਰਿਓ, ਜਿਹੜੇ ਤੁਹਾਡੇ ਪੇਪਰ ਆ ਉਹ ਅੱਗੇ ਸਿੱਧੇ ਹੋ ਜਾਣ, ਤੁਹਾਡੇ ਪੇਪਰ ਆ ਜਿਹੜੇ ਬਣ ਜਾਣ। ਹਾਂਜੀ, ਇੱਕ ਸਵਾਲ ਆਪਣਾ ਹੈ ਨਾ, ਇਹੀ ਮੈਂ ਤੁਹਾਡੇ ਨਾਲ ਗੱਲ ਕਰਦੀ ਸੀ, ਹੈਰਾਨੀਜਨਕ ਜਿਹੜੇ ਆਪਾਂ ਨੂੰ ਦੋ ਸਵਾਲ ਆਏ ਆ, ਅਤੇ ਉਹਦੇ ਵਿੱਚੋਂ ਇੱਕ ਤਾਂ ਇਹੀ ਆ। ਨਮਸਤੇ ਜੀ, ਮੈਂ ਨਵੰਬਰ 'ਚ ਪਾਸਪੋਰਟ ਦਿੱਤਾ ਸੀ ਔਰ ਏਜੰਟ ਕਹਿ ਰਿਹਾ ਹੈ ਕਿ ਪੇਪਰ ਨਿਕਲ ਆਏ ਆ, ਜਾਂ ਜੇ ਕੌਣ ਸੇ ਪੇਪਰ ਹੋ ਸਕਦੇ ਆ ਜੋ ਨਿਕਲ ਗਏ ਆ, ਪਲੀਜ਼ ਦੱਸਿਓ, ਅਪੁਆਇੰਟਮੈਂਟ ਵੀ ਮਿਲ ਗਈ ਆ। ਹਾਂਜੀ ਵੀਰ ਜੀ, ਇਹ ਦੇਖੋ ਜੀ, ਨਵੰਬਰ 'ਚ ਮਤਲਬ ਫਾਈਲਾਂ ਤਿਆਰ ਹੋਈਆਂ, ਆਪਾਂ ਨੂੰ ਪਤਾ ਹੀ ਆ ਨਾ ਸਾਰੇ ਪੇਪਰਾਂ ਦੀਆਂ, ਅਤੇ ਜਿਹੜੇ ਮਤਲਬ ਕਲਿੱਕ ਹੁਣ ਹੋ ਰਹੇ ਆ, ਇੱਕ ਤਾਂ ਪੰਜ ਨੂੰ ਸਾਲ ਵਾਲੇ ਹੋ ਗਏ, ਸੱਤ ਨੂੰ ਡੋਮੈਸਟਿਕ ਹੋ ਗਏ, ਅਤੇ ਜਿਹੜੇ ਮਤਲਬ ਬਾਰਾਂ ਤਰੀਕ ਨੂੰ ਉਹ ਨੌ ਮਹੀਨੇ ਵਾਲੇ ਹੋਣੇ ਆ। ਹਜੇ ਤੱਕ ਤਾਂ ਸਲਿੱਪਾਂ ਵੀ ਨਹੀਂ ਮਿਲੀਆਂ ਗੀਆਂ ਅਤੇ ਵੀ ਜੀ ਪੇਪਰ ਤੁਹਾਡੇ ਕਿਵੇਂ ਨਿਕਲੇ ਆਏ ਹੈ ਨਾ, ਕਿਸ ਬੇਸ 'ਤੇ ਨਿਕਲੇ ਆਏ, ਸਮਝ ਨਹੀਂ ਆ ਰਹੀ। ਜਾਂ ਤਾਂ ਤੁਹਾਡੇ ਹੋਣਗੇ, ਜਾਂ ਤਾਂ ਮਤਲਬ ਜੇ ਤਾਂ ਹਜੇ ਤੱਕ ਏਜੰਟ ਨੇ ਤੁਹਾਨੂੰ ਕੁਛ ਨਹੀਂ ਭੇਜਿਆ ਗਾ, ਵੈਸੇ ਤੁਹਾਨੂੰ ਕਹਿ ਰਿਹਾ, ਅਤੇ ਜਾਂ ਫਿਰ ਮਤਲਬ ਜਾਂ ਜਿਹੜੇ ਪਿੱਛੇ ਤੁਹਾਡੇ ਪੇਪਰ ਭਰੇ ਸੀਗੇ ਹੈ ਨਾ, ਮਤਲਬ ਭਰੇ ਹੋਣਗੇ ਪਹਿਲਾਂ ਦੇ ਹੈ ਨਾ। ਪਰ ਜਦੋਂ ਤੁਸੀਂ ਕਹਿ ਰਹੇ ਮੈਂ ਹੁਣੇ ਨਵੰਬਰ 'ਚ ਹੀ ਪਾਸਪੋਰਟ ਦਿੱਤਾ, ਇਹ ਤਾਂ ਕਿਸੇ ਹਿਸਾਬ ਨਾਲ ਵੀ ਨਹੀਂ ਤੁਹਾਡੇ ਪੇਪਰ ਨਿਕਲ ਸਕਦੇ, ਏਡੀ ਜਲਦੀ ਤਾਂ ਕਿਤੇ ਵੀ ਨਹੀਂ ਨਿਕਲ ਸਕਦੇ, ਕਿਸੇ ਕਾਨੂੰਨ 'ਚ ਵੀ ਨਹੀਂ ਨਿਕਲ ਸਕਦੇ। ਹਾਂ, ਜੇ ਆਪਾਂ ਮੰਨ ਕੇ ਚੱਲਦੇ ਹਾਂ ਵੀ ਚਲੋ ਪਹਿਲਾਂ ਦੇ ਭਰੇ ਸੀਗੇ ਹੈ ਨਾ ਪਿਛਲੇ ਸਾਲ ਦੇ, ਅਤੇ ਵੀ ਉਹ ਨਿਕਲ ਆਏ ਹੋਣ ਹੈ ਨਾ, ਇਹ ਤਾਂ ਆਪਾਂ ਮੰਨ ਸਕਦੇ ਹਾਂ। ਪਰ ਜੇ ਹੁਣ ਤੁਸੀਂ ਕਹਿੰਦੇ ਨਵੰਬਰ 'ਚ ਹੀ ਅਸੀਂ ਪਾਸਪੋਰਟ ਦਿੱਤਾ ਸੀਗਾ ਅਤੇ ਹਜੇ ਤਾਂ ਪੇਪਰ ਕਲਿੱਕ ਹੋ ਰਹੇ ਆ, ਸਲਿੱਪਾਂ ਵੀ ਨਹੀਂ ਮਿਲੀਆਂ, ਅਤੇ ਏਡੀ ਜਲਦੀ ਪੇਪਰ ਆ ਜਿਹੜੇ ਉਹ ਨਹੀਂ ਨਿਕਲ ਸਕਦੇ ਗੇ, ਨਹੀਂ ਨਿਕਲਦੇ, ਕਿਸੇ ਵੀ ਹਾਲਤ 'ਚ ਨਹੀਂ ਹੋ ਸਕਦਾ। ਹਾਂਜੀ, ਨੌ ਮਹੀਨੇ ਵਾਲੇ ਪੇਪਰ 'ਤੇ ਇਟਲੀ ਆ ਕੇ ਪਰਮਾਨੈਂਟ ਵਾਲੇ ਪੇਪਰ ਬਣਾ ਸਕਦੇ ਹਾਂ? ਹਾਂਜੀ ਹਾਂਜੀ ਬਣਾ ਸਕਦੇ ਹਾਂ। ਇਹਦੇ 'ਤੇ ਆਪਣੀ ਪੂਰੀ ਜਿਹੜੀ ਵੀਡੀਓ ਡਿਟੇਲ 'ਚ ਪਿੱਛੇ ਪਾਈਆਂ ਹੋਈਆਂ, ਉਹ ਤੁਸੀਂ ਸੁਣ ਸਕਦੇ ਆ। ਅਤੇ ਬਾਕੀ ਜੇ ਆਪਾਂ ਹੁਣ ਇਸੇ ਵੀਡੀਓ 'ਚ ਆਪਾਂ ਗੱਲ ਫੇਰ ਕੀਤੀ ਤੁਹਾਡੇ ਨਾਲ, ਫਿਰ ਇਹ ਵੀਡੀਓ ਆ ਜਿਹੜੀ ਆਪਣੀ ਬਹੁਤ ਜ਼ਿਆਦਾ ਲੰਬੀ ਹੋ ਜੂ, ਫਿਰ ਜਿਹੜੇ ਜਾਣਕਾਰੀ ਵਾਲੇ ਹੋਰ ਕਮੈਂਟ ਹੁੰਦੇ ਆ ਅਤੇ ਜਾਂ ਜਿਹੜੀ ਆਪਾਂ ਵੀਰਾਂ ਦੀ ਗੱਲ ਕਰਨੀ ਹੁੰਦੀ ਆ, ਉਹ ਫਿਰ ਰਹਿ ਜਾਂਦੀ ਆ, ਅਤੇ ਫਿਰ ਵੀਰ ਜ਼ਿਆਦਾ ਲੰਬੀ ਵੀਡੀਓ ਹੋ ਜਾਂਦੀ ਆ ਹੈ ਨਾ, ਜਿਹੜੇ ਪਿੱਛੇ ਵੀਡੀਓ ਹੁੰਦੀ ਆ ਉਹ ਛੱਡ ਦਿੰਦੇ ਆ ਅਤੇ ਅੱਗੇ ਅੱਗੇ ਸੁਣ ਕੇ ਅਤੇ ਫਿਰ ਵੀਰ ਉਹੀ ਕਮੈਂਟ ਕਰਦੇ ਆ। ਚਲੋ ਠੀਕ ਆ, ਜੇ ਤਾਂ ਤੁਹਾਨੂੰ ਵੀਡੀਓ ਮਿਲ ਗਈ ਅਤੇ ਤੁਸੀਂ ਉਹ ਸੁਣ ਲਿਓ, ਨਹੀਂ ਆਪਾਂ ਫਿਰ ਕਿਸੇ ਦਿਨ ਡਿਟੇਲ 'ਚ ਫਿਰ ਤੁਹਾਨੂੰ ਪੂਰੀ ਜਾਣਕਾਰੀ 'ਚ ਇਹ ਵੀਡੀਓ ਬਣਾਵਾਂਗੇ ਵੀ ਕਿਵੇਂ ਆਪਾਂ ਨੌ ਮਹੀਨਿਆਂ 'ਤੇ ਆ ਕੇ ਪੱਕੇ ਹੋ ਸਕਦੇ ਹਾਂ। ਹਾਂਜੀ, ਬਾਕੀ ਜਿਹੜੇ ਆਪਣੇ ਕਮੈਂਟ ਆ, ਜੇ ਟਾਈਮ ਹੋਇਆ ਤਾਂ ਆਪਾਂ ਬਾਅਦ 'ਚ ਪੜ੍ਹਾਂਗੇ, ਅਤੇ ਪਹਿਲਾਂ ਤਾਂ ਆਪਾਂ ਤੁਹਾਨੂੰ ਇੱਕ ਕਮੈਂਟ ਜਿਹੜਾ ਆਪਾਂ ਨੂੰ ਮੈਸੇਜ ਆਇਆ ਸੀਗਾ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਹਾਂਜੀ, ਵੀਰ ਦਾ ਇੱਕ ਮੈਸੇਜ ਆਇਆ ਕੱਲ੍ਹ ਸੁਬਾਹ, ਮੈਂ ਪੜ੍ਹਿਆ, ਅਖੇ ਵੀ ਭੈਣ ਜੀ ਮਤਲਬ ਏਜੰਟ ਇਹ ਇਹਨਾਂ ਨੂੰ ਵੀ ਸੇਮ ਹੀ, ਇਹਨਾਂ ਵਾਲੇ ਚੈਨਲ 'ਤੇ ਵੀ ਉਹੀ ਸੇਮ ਕਮੈਂਟ ਆਇਆ, ਮੈਨੂੰ ਵੀ ਉਹੀ ਸੇਮ ਕਮੈਂਟ ਆਇਆ, ਅਤੇ ਮੈਂ ਇਹਨਾਂ ਕੋਲ ਗੱਲ ਕੀਤੀ, ਇਹ ਕਹਿੰਦੇ ਹਾਂ ਮੈਨੂੰ ਵੀ ਆਇਆ ਸੀਗਾ। ਅਤੇ ਉਹ ਕਮੈਂਟ ਸੀਗਾ ਵੀ ਏਜੰਟ ਕਹਿੰਦਾ ਵਾ ਵੀ ਸਾਲ ਵਾਲੇ ਪੇਪਰ ਮੈਂ ਭਰਾਏ ਸੀਗੇ, ਵੀ ਸੌ ਪਰਸੈਂਟ ਵੀ ਮਤਲਬ ਨਿਕਲਣੇ ਆ ਪੇਪਰ, ਵੀ ਤੂੰ ਮੈਨੂੰ ਮਤਲਬ ਜਿਹੜੀ ਪੇਮੈਂਟ ਆ ਨਹੀਂ ਤਾਂ ਸਾਰੀ ਕਰਦੇ ਹੁਣੇ ਅਤੇ ਜਾਂ ਫਿਰ ਅੱਧੀ ਕੁ ਕਰਦੇ ਵੀ ਨਾਲ ਤੈਨੂੰ ਸੌਖਾ ਹੋ ਜਾਊਗਾ ਅਤੇ ਵੀ ਨਾਲੇ ਮਤਲਬ ਮੈਂ ਅੱਗੇ ਦੇਣੀ ਆ ਪੇਮੈਂਟ ਹੈ ਨਾ, ਅਤੇ ਵੀ ਪੇਪਰ ਤਾਂ ਜਿਹੜੇ ਆ ਸੌ ਪਰਸੈਂਟ ਨਿਕਲਣੇ ਨਿਕਲਣੇ ਆ, ਵੀ ਹਜੇ ਤੱਕ ਕੋਈ ਕਹਿੰਦੇ ਰਸੀਦ ਨਹੀਂ ਮਿਲੀ, ਵੀ ਅਸੀਂ ਕੀ ਕਰੀਏ।
ਠੀਕ ਹੈ ਵੀਰ ਜੀ, ਤੁਸੀਂ ਤਾਂ ਚਲੋ ਮਤਲਬ ਆਪਾਂ ਨੂੰ ਤਾਂ ਇਹ ਗੱਲ ਸਾਰੇ ਜਿਹੜੇ ਹੁਣ ਸੁਣਨਗੇ ਵੀ ਇੱਥੇ ਬੈਠੇ ਆ ਨਾ, ਉਹਨਾਂ ਨੂੰ ਇਹ ਗੱਲ ਆਊਟ ਲੱਗੂਗੀ ਵੀ ਆਏਂ ਲੈ ਐਂ ਕਹਿ ਤਾ ਵੀ ਬੇਵਕੂਫੀ ਵਾਲੀ ਗੱਲ ਲੱਗੂਗੀ, ਹੈ ਨਾ। ਵੀ ਅਤੇ ਜਿਹੜੇ ਤੁਹਾਨੂੰ ਆ ਉਹ ਵੀ ਆਪਾਂ ਗੱਲ ਸਮਝ ਸਕਦੇ ਹਾਂ, ਤੁਹਾਨੂੰ ਤਾਂ ਚਲੋ ਇੱਦਾਂ ਹੀ ਲੱਗਾ ਕਿਉਂਕਿ ਆਪਾਂ ਨੂੰ ਹੁੰਦਾ ਹੀ ਇੱਦਾਂ ਕਰੇਜ ਬਾਹਰ ਆਉਣ ਦਾ ਵੀ ਜਿਵੇਂ ਵੀ ਆਪਾਂ ਨੂੰ ਕੋਈ ਕਹਿੰਦਾ ਵਾ, ਏਜੰਟ ਕਹਿੰਦਾ ਜਾਂ ਕੋਈ ਹੋਰ ਕਹਿੰਦਾ, ਰਿਸ਼ਤੇਦਾਰ ਕਹਿੰਦਾ, ਅਤੇ ਆਪਾਂ ਉਹਦੀਆਂ ਗੱਲਾਂ 'ਚ ਆ ਜਾਂਦੇ ਹਾਂ, ਹੈ ਨਾ, ਵੀ ਹਾਂ ਹਾਂ ਠੀਕ ਆ, ਵੀ ਐਂ ਕਰ ਵੀ ਮਤਲਬ ਵੀ ਚੱਲ ਜੇ ਉਹ ਕਹਿੰਦਾ ਆਪਾਂ ਕਰ ਲਈਏ, ਕਿਉਂਕਿ ਆਪਾਂ ਨੂੰ ਇੰਨਾ ਨੌਲੇਜ ਇੱਥੋਂ ਬਾਰੇ ਨਹੀਂ ਪਤਾ ਹੁੰਦੀ। ਜਦੋਂ ਆਉਂਦੇ ਹਾਂ ਆਪਾਂ ਜ਼ਿਆਦਾ ਮੇਨ ਆਪਾਂ ਨੂੰ ਇੱਥੇ ਆ ਕੇ ਸਾਲ ਦੋ ਸਾਲਾਂ 'ਚ ਫੇਰ ਹੀ ਪਤਾ ਲੱਗਦਾ ਵੀ ਇੱਥੇ ਦਾ ਕੀ ਹਿਸਾਬ ਕਿਤਾਬ ਆ, ਹੈ ਨਾ। ਅਤੇ ਜਾਂ ਫਿਰ ਹੁਣ ਜਿਹੜੇ ਵਿਚਾਰੇ ਵੀਰ ਆ ਰਹੇ ਆ, ਰੋਲ ਰਹੇ ਆ, ਮਤਲਬ ਜਿਨ੍ਹਾਂ ਦੇ ਹਜੇ ਪੇਪਰ ਕਿੱਟਾਂ ਜਮ੍ਹਾਂ ਨਹੀਂ ਹੋਈਆਂ, ਜਾਂ ਫਿਰ ਉਹਨਾਂ ਤੋਂ ਪੁੱਛ ਕੇ ਦੇਖੋ ਜਿਨ੍ਹਾਂ ਨੂੰ ਹਜੇ ਕੰਮ ਕਾਜ ਨਹੀਂ ਮਿਲਿਆ ਗਾ, ਹੈ ਨਾ, ਵੀ ਇੱਥੇ ਆ ਕੇ ਵੀ ਕਿੰਨਾ ਕੁਛ ਮਤਲਬ ਸਹਿਣਾ ਪੈਂਦਾ, ਸੈੱਟ ਹੋਣ ਲਈ ਕਿੰਨਾ ਮਤਲਬ ਸਟਰਗਲ ਕਰਨਾ ਪੈਂਦਾ ਵਾ, ਹੈ ਨਾ। ਅਤੇ ਉਹਦੇ ਰਹਿੰਦੇ ਤੁਹਾਨੂੰ ਏਜੰਟ ਨੇ ਪੁੱਛ ਲਿਆ, ਤੁਹਾਨੂੰ ਵੀ ਮਤਲਬ ਨਹੀਂ ਲੱਗਾ ਹੋਣਾ ਮਤਲਬ ਏਡੀ ਗੱਲ ਉਹ, ਜਿਵੇਂ ਹੁਣ ਸਾਨੂੰ ਇਹ ਗੱਲ ਵੀ ਬਹੁਤ ਮਤਲਬ ਨਹੀਂ ਚੰਗੀ ਲੱਗੀ, ਹੈ ਨਾ, ਵੀ ਏਜੰਟ ਇੱਦਾਂ ਕਿੱਦਾਂ ਕਹਿ ਸਕਦਾ, ਹੈ ਨਾ, ਵੀ ਜਾਂ ਇਹ ਤਾਂ ਕੋਈ ਵਕੀਲ ਹੋ ਹੀ ਨਹੀਂ ਸਕਦਾ ਗਾ ਵੀ ਵਕੀਲ ਪਹਿਲਾਂ ਕਹਿ ਦੇਵੇ। ਵਕੀਲ ਨਹੀਂ ਕਹਿੰਦਾ ਵੀ ਹਾਂ ਵੀ ਪੇ ਦੂਜਾ ਪੈਸੇ ਤੁਸੀਂ ਮੈਨੂੰ ਪਹਿਲਾਂ ਦਿਓ। ਜਿੰਨਾ ਚਿਕਰ ਨੂਲਾ ਉਸ ਦਾ ਨਿਕਲਦਾ ਨਹੀਂ ਗਾ, ਹੈ ਨਾ, ਓਨਾ ਚਿਕਰ ਤਾਂ ਪੈਸੇ ਮੰਗਣ ਦਾ ਕਿਸੇ ਵੀ ਵਕੀਲ ਦਾ ਜਾਂ ਏਜੰਟ ਦਾ ਮਤਲਬ ਹੀ ਨਹੀਂ ਬਣਦਾ ਗਾ, ਹੈ ਨਾ, ਵੀ ਮੰਗ ਲੈਣ ਤੁਹਾਡੇ ਤੋਂ ਪੈਸੇ। ਉਹ ਤਿਆਰੀ ਦੀ ਜੇ ਆਪਾਂ ਗੱਲ ਕਰਦੇ ਹਾਂ ਨਾ ਵੀ ਤਿਆਰੀ ਕਰੋ, ਤਿਆਰੀ ਦੀ ਗੱਲ ਹੁੰਦੀ ਆ ਵੀ ਚਲੋ ਪੇਪਰ ਨਿਕਲ ਗਏ, ਟੈਨਸ਼ਨ ਨਾ ਲਓ, ਤਿਆਰੀ ਕਰੋ, ਹੈ ਨਾ। ਇਹ ਤੁਹਾਨੂੰ ਨਹੀਂ ਏਜੰਟ ਨੇ ਕਿਹਾ ਹੋਣਾ ਗਾ, ਹੈ ਨਾ, ਵੀ ਚਲੋ ਤੁਹਾਡੇ ਪੇਪਰ ਆ ਜਿਹੜੇ ਪੂਰੇ ਚਾਂਸ ਆ, ਟਾਈਮ ਸੋਹਣਾ ਆ ਗਿਆ, ਵੀ ਤੁਸੀਂ ਆਪਦੀ ਤਿਆਰੀ ਕਰ ਲਓ, ਆਪਦੀ ਬੋਲੀ ਸਿੱਖ ਲਓ, ਹੈ ਨਾ, ਅਤੇ ਤਾਂ ਕਿ ਜਿਹੜੀ ਤੁਹਾਨੂੰ ਉੱਥੇ ਜਾ ਕੇ ਪ੍ਰੋਬਲਮ ਨਾ ਆਵੇ, ਕੰਮ ਤੁਹਾਨੂੰ ਵਧੀਆ ਮਿਲ ਜਾਵੇ ਜਾਂ ਕੋਈ ਕੰਮ ਸਿੱਖ ਲਓ, ਹੈ ਨਾ। ਵੀ ਜ਼ਿਆਦਾ ਤਾਂ ਆਪਾਂ ਐਂ ਕਹਿੰਦੇ ਹੁੰਦੇ ਹਾਂ ਜਾਂ ਬੋਲੀ ਸਿੱਖ ਲਓ ਜਾਂ ਕੋਈ ਕੰਮ ਸਿੱਖ ਲਓ, ਵੀ ਜਿਹੜਾ ਤੁਹਾਨੂੰ ਆ ਕੇ ਵੀ ਜਿਹੜੀ ਵੀ ਤੁਸੀਂ ਜਾਣਾ, ਜਿਹੜੀ ਵੀ ਸਿਟੀ 'ਚ ਜਾਣਾ ਤੁਸੀਂ, ਜਿਹੜੇ ਵੀ ਜ਼ਿਲ੍ਹੇ 'ਚ ਤੁਸੀਂ ਜਾਣਾ, ਉੱਥੇ ਕੀ ਕੰਮ ਜ਼ਿਆਦਾ ਚੱਲਦੇ ਆ, ਉਹ ਤੁਸੀਂ ਪੁੱਛ ਕੇ ਉਹਨਾਂ ਤੋਂ ਉਹ ਕੰਮ ਸਿੱਖ ਲਓ, ਹੈ ਨਾ। ਵੀ ਇੱਦਾਂ ਦਾ ਤੁਹਾਨੂੰ ਨਹੀਂ ਕਿਹਾ ਹੋਣਾ ਉਹਨੇ, ਜਾਂ ਤੁਹਾਨੂੰ ਬੋਲੀ ਦਾ ਨਹੀਂ ਕਿਹਾ ਹੋਣਾ ਗਾ ਵੀ ਤੁਸੀਂ ਬੋਲੀ ਸਿੱਖ ਲਓ, ਹੈ ਨਾ, ਕਿਉਂਕਿ ਉਹ ਤੁਹਾਡੇ ਕੰਮ ਆ ਜੂਗੀ। ਕਈ ਵਾਰ ਆਏਂ ਨਹੀਂ ਵੀ ਜਿਹਨੇ ਤੁਹਾਡੇ ਪੇਪਰ ਭਰਾਏ ਜਾਂ ਜਿਹਨੇ ਤੁਹਾਨੂੰ ਸੱਦਿਆ ਵੀ ਹਰ ਵਾਰੀ ਤੁਹਾਡੇ ਨਾਲ ਜਾ ਵੜਵੇ, ਜਾਂ ਕਿਸੇ ਕੋਲ ਇੱਥੇ ਸਾਰੇ ਕੰਮਾਂ ਕਾਰ ਵਾਲੇ ਹੁੰਦੇ ਆ ਰਿਸ਼ਤੇਦਾਰ ਵੀ, ਉਹਨਾਂ ਕੋਲ ਨਹੀਂ ਟਾਈਮ ਹੁੰਦਾ, ਹੈ ਨਾ, ਵੀ ਤੁਸੀਂ ਇੰਨੀ ਕੁ ਬੋਲੀ ਬੋਲ ਲਓ ਵੀ ਜਿਹੜੀ ਬਾਹਰ ਅੰਦਰ ਜਦੋਂ ਤੁਸੀਂ ਜਾਣਾ ਵਾ ਕਿਤੇ ਤੁਹਾਡੇ ਕੰਮ ਆ ਜੇ। ਅਤੇ ਜਾਂ ਫਿਰ ਏਜੰਟ ਨੇ ਤੁਹਾਨੂੰ ਆਏਂ ਨਹੀਂ ਕਿਹਾ ਹੋਣਾ ਵੀ ਚਲੋ ਤੁਹਾਡੇ ਪੇਪਰ ਨਿਕਲਣੇ ਆ, ਹੈ ਨਾ, ਸੌ ਪਰਸੈਂਟ ਹੀ ਨਿਕਲਣੇ ਆ, ਚੱਲ ਜਿਹੜੇ ਵੀਰ ਵਿਆਹੇ ਆ ਆਪਦੇ ਬੱਚਿਆਂ ਨੂੰ ਲੈ ਕੇ ਦੋ ਦਿਨ ਸਹੁਰੇ ਜਾਇਓ। ਚਲੋ ਇਹ ਤਾਂ ਆਪਾਂ ਮਜ਼ਾਕ ਕਰਦੇ ਹਾਂ। ਅਤੇ ਏਜੰਟ ਨੇ ਪੈਸਿਆਂ ਨੂੰ ਕਹਿ ਤਾ, ਹੈ ਨਾ, ਪੈਸਿਆਂ ਨੂੰ ਕਹਿ ਤਾ ਏਜੰਟ ਨੇ। ਅਤੇ ਵੀ ਇਹ ਗੱਲ ਤਾਂ ਵੀਰ ਜੀ ਕਿਸੇ ਵੀ ਹਾਲਾਤ 'ਚ ਤੁਸੀਂ ਕਿਤੇ ਵੀ ਨਾ ਕਰਿਓ, ਏਜੰਟ ਤੁਹਾਨੂੰ ਜਿੰਨਾ ਮਰਜ਼ੀ ਕਹੀ ਜਾਵੇ, ਜਿੰਨਾ ਚਿਰ ਤੁਹਾਡੇ ਕੋਲੇ ਨੂਲਾ ਉਸ ਦੀ, ਚਲੋ ਓਰੀਜਨਲ ਤਾਂ ਉਹਨਾਂ ਨੇ ਨਹੀਂ ਭੇਜਣਾ, ਹੈ ਨਾ, ਆਪਾਂ ਨੂੰ ਪਤਾ, ਫੋਟੋ ਨਹੀਂ ਤੁਹਾਨੂੰ ਮਿਲਦੀ, ਤੁਸੀਂ ਦਿਖਾਉਂਦੇ ਨਹੀਂ ਕਿਸੇ ਨੂੰ, ਹੈ ਨਾ, ਅਤੇ ਓਨਾ ਚਿਰ ਤੁਸੀਂ ਇਹ ਗਲਤੀ ਕਿਸੇ ਵੀ ਹਾਲਤ 'ਚ ਨਾ ਕਰਿਓ ਵੀ ਏਜੰਟ ਨੂੰ ਪੈਸੇ ਦੇਣ ਦੀ, ਹੈ ਨਾ। ਆਪਾਂ ਕਹਿੰਦੇ ਚਲੋ ਠੀਕ ਆ, ਜਿਸ ਹਿਸਾਬ ਨਾਲ ਆਪਾਂ ਕਹੀ ਜਾਂਦੇ ਹਾਂ ਵੀ ਕੋਟਾ ਘੱਟ ਆ, ਹੈ ਨਾ, ਵੀ ਮਤਲਬ ਕੋਟਾ ਜ਼ਿਆਦਾ ਸੀ, ਪੇਪਰ ਘੱਟ ਭਰੇ ਗਏ ਆ, ਵੀ ਪੇਪਰ ਨਿਕਲਣ ਦੇ ਚਾਂਸ ਆ, ਹੈ ਨਾ। ਅਤੇ ਕੁਛ ਵੀ ਹੋ ਸਕਦਾ, ਹੈ ਨਾ, ਕੋਈ ਮਾਲਕਾਂ ਤੋਂ ਕੱਲ੍ਹ ਨੂੰ, ਕਿਉਂਕਿ ਹੁਣ ਜਦੋਂ ਪੇਪਰ ਇੱਥੋਂ ਨਿਕਲਿਆ ਨੂਲਾ ਉਸਦਾ, ਫਿਰ ਤੁਸੀਂ ਜਮ੍ਹਾਂ ਕਰਾਓਗੇ, ਉੱਥੋਂ ਵੀ ਜਿਹੜੀ ਵੈਰੀਫਿਕੇਸ਼ਨ ਹੋਣੀ ਆ, ਫਿਰ ਸਾਰਾ ਕੁਛ ਫੇਰ ਜਾਣਾ, ਮਤਲਬ ਮਾਲਕਾਂ ਤੋਂ ਉਹਨਾਂ ਨੇ ਪਤਾ ਕਰਨਾ, ਫੇਰ ਹੀ ਜਾ ਕੇ ਤੁਹਾਡਾ ਵੀਜ਼ਾ ਜਿਹੜਾ ਲੱਗਣਾ, ਹੈ ਨਾ। ਬਾਕੀ ਉਹ ਤਾਂ ਚਲੋ ਆਪਾਂ ਮੰਨਦੇ, ਇੰਨੀ ਵੇਟ ਤਾਂ ਵਕੀਲ ਨਹੀਂ ਵੀ ਕਰਦੇ, ਹੈ ਨਾ, ਇੱਥੋਂ ਵਾਲੇ ਤਾਂ। ਮੇਨ ਗੱਲ ਹੀ ਆ ਜਦੋਂ ਮਤਲਬ ਆਪਣਾ ਨੂਲਾ ਉਸਤਾ ਹੀ ਉਹ ਦਿੰਦੇ ਉਦੋਂ ਆ ਜਦੋਂ ਉਹਨਾਂ ਨੂੰ ਉਹਨਾਂ ਦੀ ਪੇਮੈਂਟ ਮਿਲ ਜਾਂਦੀ ਆ, ਹੈ ਨਾ। ਚਲੋ ਉਹ ਵੀ ਨੂਲਾ ਉਸਤਾ ਨਿਕਲਿਆ ਹੁੰਦਾ, ਫਿਰ ਤਾਂ ਚਲੋ ਚਾਂਸ ਹੁੰਦੇ ਆ ਆਪਣਾ ਵੀਜ਼ਾ ਲੱਗਣ ਦੇ। ਅਤੇ ਵੀ ਤੁਸੀਂ ਉਦੋਂ ਹੀ ਮਤਲਬ ਜਦੋਂ ਤੁਹਾਡੇ ਕੋਲ ਪਿੱਕ ਚਲੀ ਗਈ ਆ, ਉਦੋਂ ਹੀ ਤੁਸੀਂ ਪੈਸੇ ਆ ਜਿਹੜੇ ਜਿੰਨੇ ਮਤਲਬ ਉਹਨਾਂ ਨਾਲ ਕੀਤੇ ਆ, ਉਦੋਂ ਹੀ ਦਿਓ, ਉਦੋਂ ਪਹਿਲਾਂ ਤੁਸੀਂ ਕੋਈ ਵੀ ਪੈਸਾ ਜਿਹੜਾ ਨਾ ਦਿਓ। ਬਾਕੀ ਮੈਂ ਤਾਂ ਤੁਹਾਨੂੰ ਮੇਨ ਇੰਨੀ ਕੁ ਗੱਲ ਕਹੀ ਆ, ਬਾਕੀ ਤੁਹਾਨੂੰ ਪਤਾ ਹੀ ਇਹ ਫਿਰ ਤੁਹਾਨੂੰ ਆਪਣੀ ਵੀਡੀਓ 'ਚ ਜਿਹੜੇ ਵੀਰ ਜੁੜੇ ਹੈ ਨਾ, ਫਿਰ ਇਹ ਚੰਗੀ ਤਰ੍ਹਾਂ ਹੀ ਸਮਝਾਉਂਦੇ ਹੁੰਦੇ ਆ ਏਜੰਟਾਂ ਬਾਰੇ ਵੀ ਏਜੰਟ ਕੀ ਕਰਦੇ ਆ। ਤਾਂ ਹੀ ਮੈਂ ਕਿਹਾ ਸੀ, ਮੈਂ ਕਿਹਾ ਇਹਨਾਂ ਦਾ ਟਾਈਮ ਲੱਗਾ, ਇਹ ਵੀ ਮਤਲਬ ਵੀਡੀਓ ਬਣਾਉਣ ਦੱਸਣਗੇ ਤੁਹਾਨੂੰ ਇਸ ਕਮੈਂਟ ਦਾ, ਅਤੇ ਨਹੀਂ ਫਿਰ ਮੈਂ ਕਿਹਾ ਮੈਂ ਤਾਂ ਚਲੋ ਆਪਦੀ ਵੀਡੀਓ 'ਚ ਤੁਹਾਡੇ ਨਾਲ, ਕਿਉਂਕਿ ਮੈਨੂੰ ਵੀ ਆਇਆ ਸੀ ਕਮੈਂਟ, ਮੈਂ ਕਿਹਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਹਾਂਜੀ ਵੀਰ ਜੀ, ਤੁਹਾਨੂੰ ਸਮਝ ਆ ਗਈ ਹੋਣੀ ਆ ਵੀ ਇੱਦਾਂ ਦੀ ਕੋਈ ਗਲਤੀ ਨਾ ਕਰਿਓ, ਉਹਨੂੰ ਸਾਫ਼ ਕਹਿ ਦਿਓ ਵੀ ਜਦੋਂ ਮੇਰਾ ਨੂਲਾ ਉਸਤਾ ਮੈਨੂੰ ਮਿਲ ਗਿਆ, ਨਿਕਲਿਆ ਆ, ਮੈਨੂੰ ਪੈਕ ਤੁਸੀਂ ਭੇਜਤੀ, ਉਦੋਂ ਬਾਅਦ ਹੀ ਤੁਹਾਡੀ ਜਿਹੜੀ ਪੇਮੈਂਟ ਆ ਉਹ ਮਿਲੂਗੀ। ਠੀਕ ਹੈ ਜੀ, ਹੁਣ ਆਪਣੀ ਵੀਡੀਓ ਵੀ ਕਾਫੀ ਲੰਬੀ ਹੋ ਗਈ ਆ, ਕਮੈਂਟ ਆਪਣੇ ਹੋਰ ਵੀ ਆ, ਅਤੇ ਚਲੋ ਆਪਾਂ ਫੇਰ ਅਗਲੀ ਵੀਡੀਓ 'ਚ ਉਹਨਾਂ ਦੇ ਆਨਸਰ ਦਵਾਂਗੇ। ਅਤੇ ਹੈ ਤਾਂ ਵੀ ਜਾਣਕਾਰੀ ਵਾਲੀ ਹੋਈ ਕਮੈਂਟ ਆ, ਅਤੇ ਚਲੋ ਜਿਹੜੇ ਵੀ ਆਪਣੇ ਵੀਰਾਂ ਦੇ ਹੋਰ ਕਮੈਂਟ ਰਹਿ ਗਏ ਆ, ਅਤੇ ਉਹ ਆਪਾਂ ਅਗਲੀ ਵੀਡੀਓ ਵਿੱਚ ਉਹਨਾਂ ਦਾ ਜਿਹੜਾ ਜਵਾਬ ਆਪਾਂ ਦੇਵਾਂਗੇ। ਹਾਂਜੀ, ਜੇ ਕੁਛ ਬੋਲਣ 'ਚ, ਵੈਸੇ ਤਾਂ ਅੱਜ ਮੇਰੀ ਛੁੱਟੀ ਕਰਕੇ ਮੈਂ ਆਰਾਮ ਨਾਲ ਹੀ ਵੀਡੀਓ ਬਣਾਈ ਹੈ, ਮੈਨੂੰ ਕੋਈ ਕਾਹਲੀ ਨਹੀਂ ਸੀਗੀ ਅਤੇ ਆਰਾਮ ਨਾਲ ਹੀ ਆਪਾਂ ਗੱਲਾਂ ਬਾਤਾਂ ਕੀਤੀਆਂ ਵਾ। ਅਤੇ ਜੇ ਫਿਰ ਵੀ ਕੋਈ, ਹੈ ਨਾ, ਕਈ ਵਾਰ ਕਾਹਲੀ ਕਾਹਲੀ 'ਚ ਬੋਲਣ 'ਚ, ਕਿਉਂਕਿ ਮੈਂ ਬੋਲਦੀ ਥੋੜ੍ਹਾ ਜਿਹਾ ਵੈਸੇ ਵੀ ਕਾਹਲੀ ਹੋਈ ਹਾਂ, ਹੈ ਨਾ, ਅਤੇ ਜੇ ਕੋਈ ਕੋਈ ਵੱਧ ਘੱਟ ਅੱਖਰ ਜਾਂ ਕੋਈ ਆਪਾਂ ਨਾਲ ਬੋਲਿਆ ਜਾਂਦਾ ਹੁੰਦਾ ਜਾਂ ਕੋਈ ਗਲਤ ਹੋਇਆ ਹੁੰਦਾ, ਅਤੇ ਉਹਦੇ ਲਈ ਆਪਾਂ ਮਾਫੀ ਮੰਗਦੇ ਹਾਂ। ਅਤੇ ਬਾਕੀ ਆਪਾਂ ਸ਼ਾਮ ਨੂੰ ਅੱਜ ਜਾਣਾ ਵਾ ਬਾਹਰ, ਅਤੇ ਆਪਾਂ ਬਣਾਉਂਦੇ ਹੁੰਦੇ ਹਾਂ ਥੋੜ੍ਹਾ ਜਿਹਾ ਬਲੋਗ। ਅਤੇ ਜੇ ਕੋਈ ਵੀਰਾਂ ਨੂੰ ਜਾਂ ਜਿਹੜੀਆਂ ਇੱਥੇ ਭੈਣਾਂ ਆਉਂਦੀਆਂ, ਹੈ ਨਾ, ਭੈਣਾਂ ਨੇ ਆਉਣਾ ਵਾ ਜਾਂ ਆਉਣ ਬਾਰੇ ਸੋਚ ਰਹੀਆਂ, ਜਾਂ ਇੱਥੋਂ ਦਾ ਮਾਹੌਲ ਵੇਖਣਾ ਹੁੰਦਾ, ਜਾਂ ਤੁਸੀਂ ਵੀ ਕਿੱਦਾਂ ਵੀ ਮਤਲਬ ਮਾਰਕੀਟਾਂ ਵਗੈਰਾ ਜਾਂ ਕੋਈ ਹੋਰ, ਵੈਸੇ ਤਾਂ ਜਿਸ ਜਗ੍ਹਾ 'ਤੇ ਅਸੀਂ ਸ਼ਾਮ ਨੂੰ ਜਾਣਾ ਉੱਥੇ ਤਾਂ ਨਹੀਂ ਅਸੀਂ ਵੀਡੀਓ ਬਣਾ ਸਕਦੇ। ਹਾਂ, ਜੇ ਆਸੇ ਪਾਸੇ ਟਾਈਮ ਲੱਗਾ ਤਾਂ ਥੋੜ੍ਹਾ ਜਿਹਾ ਬਣਾਵਾਂਗੇ ਬਲੋਗਿੰਗ, ਜਿਵੇਂ ਕਿ ਹੁਣ ਕੱਲ੍ਹ ਗਏ ਸੀਗੇ, ਮੈਂ ਬਣਾਇਆ ਸੀ, ਮੈਂ ਨਹੀਂ ਵੈਸੇ ਗਈ ਸੀਗੀ, ਮੇਰਾ ਬ੍ਰਦਰ ਅਤੇ ਮੈਂ ਕੰਮ 'ਤੇ ਸੀਗੀ ਅਤੇ ਹਰਸ਼ਾਨ ਅਤੇ ਇਹਦੇ ਪਾਪਾ ਗਏ ਸੀਗੇ, ਅਤੇ ਉੱਥੇ ਥੋੜ੍ਹਾ ਜਿਹਾ ਬਲੋਗ ਬਣਾਇਆ ਸੀ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ। ਅਤੇ ਚਲੋ ਠੀਕ ਆ, ਜੇ ਤਾਂ ਤੁਹਾਨੂੰ ਵਧੀਆ ਲੱਗਦਾ ਹੁੰਦਾ ਤਾਂ ਦੇਖ ਲਿਆ ਕਰੋ, ਜੇ ਤੁਹਾਨੂੰ ਮਤਲਬ ਇਹਦੇ ਬਾਰੇ ਤੁਸੀਂ ਪੇਪਰਾਂ ਬਾਰੇ ਜਾਣਕਾਰੀ ਲੈਣੀ ਹੁੰਦੀ ਆ ਅਤੇ ਚਲੋ ਉਹ ਤੁਸੀਂ ਵੀਡੀਓ ਸੁਣ ਲਿਆ ਕਰੋ। ਅਤੇ ਬਾਕੀ ਆਪਣੀ ਕੋਸ਼ਿਸ਼ ਇਹੀ ਰਹਿੰਦੀ ਹੁੰਦੀ ਹੈ ਵੀ ਜਾਂ ਇੱਥੋਂ ਦੇ ਕੰਮਕਾਰ ਆ ਜਿਹੜੇ, ਮਤਲਬ ਇੱਥੋਂ ਦਾ ਮਾਹੌਲ ਆ, ਆਪਾਂ ਨਾਲ ਦੀ ਨਾਲ ਜਾਣਕਾਰੀ ਦੇ ਆਪਾਂ ਤੁਹਾਨੂੰ ਉਹ ਵੀ ਦਿਖਾਈਏ। ਅਤੇ ਜੇ ਹਾਂ ਵੀਰਾਂ ਨੇ ਭੈਣਾਂ ਨੇ ਮਤਲਬ ਉਹ ਦੇਖਣਾ ਹੁੰਦਾ ਅਤੇ ਉਹ ਆਪਣਾ ਬਲੋਗ ਹੁੰਦਾ, ਤੁਸੀਂ ਉਹ ਵੀ ਦੇਖ ਲਿਆ ਕਰੋ। ਅਤੇ ਠੀਕ ਆ ਜੀ, ਆਪਾਂ ਮਿਲਾਂਗੇ ਹੁਣ ਅਗਲੀ ਵੀਡੀਓ 'ਚ ਲੈ ਕੇ ਕੋਈ ਜਾਣਕਾਰੀ ਵਾਲੀ ਵੀਡੀਓ। ਅਤੇ ਬਾਕੀ ਹੁਣ ਵੇਖਦੇ ਹਾਂ, ਪਰਸੋਂ ਪੇਪਰ ਕਲੈਕ ਹੋ ਰਹੇ ਆ, ਮਤਲਬ ਸੀਜ਼ਨ ਪੇਪਰ ਨੌ ਮਹੀਨਿਆਂ ਵਾਲੇ, ਅਤੇ ਉਹ ਵੀ ਚਲੋ ਠੀਕ ਵਧੀਆ ਹੀ ਹੋਣੇ ਆ, ਕਿਉਂਕਿ ਉਹ ਆਪਾਂ ਹੁਣ ਨਹੀਂ ਰਿਪੀਟ ਕਰਦੇ ਸਾਰੀ ਗੱਲ ਵੀ ਕੋਟੇ ਕੁੱਟੇ ਵਾਲੀ। ਅਤੇ ਆਪਾਂ ਆਸ ਕਰਦੇ ਹਾਂ ਸਾਰੇ ਵੀਰਾਂ ਦੇ ਜਿਹੜੇ ਪੇਪਰ ਆ ਸਾਰਿਆਂ ਦੇ ਨਿਕਲੇ ਆਉਣ। ਠੀਕ ਆ ਜੀ, ਮਿਲਾਂਗੇ ਅਗਲੀ ਵੀਡੀਓ 'ਚ ਲੈ ਕੇ ਕੋਈ ਨਵੀਂ ਜਾਣਕਾਰੀ। ਹੁਣ ਦਿਓ ਜੀ ਆਗਿਆ, ਸਤਿ ਸ਼੍ਰੀ ਅਕਾਲ।